Shri Harmandir Sahib, ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਨੂੰ ਲੈ ਕੇ ਸੱਤਵੀਂ ਧਮਕੀ ਆ ਚੁੱਕੀ ਹੈ। ਡੀਪ ਸਟੇਟ ਦੀ ਇਹ ਗਹਿਰੀ ਚਾਲ, ਇਹ ਗਹਿਰੀ ਖੇਡ ਅੱਗ ਦੇ ਖੇਡਣ ਦੇ ਬਰਾਬਰ ਆ। ਤੇ Shri Harmandir Sahib ਨੂੰ ਲੈ ਕੇ ਜਿਹੜੇ ਲੋਕ ਸਾਜ਼ਿਸ਼ਾਂ ਰਚ ਰਹੇ ਨੇ, ਉਹ ਚਿਹਰੇ ਬੇਨਕਾਬ ਹੋਣੇ ਚਾਹੀਦੇ ਨੇ। ਗੱਲ ਇਹ ਕਿ ਸੱਚਖੰਡ Shri Harmandir Sahib ਸਾਂਝੀਵਾਲਤਾ ਦਾ ਮਹਾਨ ਮਰਕਜ਼ ਹੈ, ਜਿਸ ਦੇ ਚਾਰ ਦਰਵਾਜ਼ੇ ਚਾਰ ਵਰਨਾਂ ਅਤੇ ਹੋਰ ਧਰਮਾਂ ਲਈ ਸਦਾ ਖੁੱਲ੍ਹੇ ਰਹਿੰਦੇ ਨੇ। ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੀ ਸੰਗਤ ਰੱਬ ਦੇ ਰੰਗ ਵਿੱਚ ਰੰਗੀ ਨਜ਼ਰ ਆਉਂਦੀ ਹੈ। ਅੰਮ੍ਰਿਤ ਵੇਲੇ ਤੋਂ ਹੀ ਸੁੱਖ ਆਸਨ ਤੱਕ ਹੁੰਦੇ ਕੀਰਤਨ ਕਰਕੇ ਇੱਥੋਂ ਦੀ ਫਿਜ਼ਾ ਹਰ ਕਿਸੇ ਨੂੰ ਮੰਤਰ ਮੁਗਧ ਕਰਦੀ ਹੈ। ਸੱਤ ਸਮੁੰਦਰ ਪਾਰ ਬੈਠੀ ਸੰਗਤ ਵੀ ਅੰਮ੍ਰਿਤਸਰ ਸਾਹਿਬ ਦੇ ਦੀਦਾਰ ਲਈ ਨਿਤ ਅਰਦਾਸ ਕਰਦੀ ਹੈ। ਮਨੁੱਖਤਾ ਦੇ ਅਜਿਹੇ ਮੁਕੱਦਸ ਅਸਥਾਨ ਉੱਤੇ ਹਰ ਰੋਜ਼ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਕੁਝ ਸ਼ੈਤਾਨੀ ਤਾਕਤਾਂ ਇਸ ਇਲਾਹੀ ਤਿਲਿਸਮ ਨੂੰ ਖੰਡਿਤ ਕਰਨ ਵਿੱਚ ਰੁੱਝੀਆਂ ਰਹਿੰਦੀਆਂ ਹਨ। ਅਜਲਾਂ ਤੋਂ ਸ਼ੈਤਾਨ ਅਜਿਹੀ ਹਿਮਾਕਤ ਕਰਦਾ ਆਇਆ ਹੈ। ਅਜੋਕੇ ਸਮੇਂ ਵਿੱਚ ਸ਼ੈਤਾਨ ਦਾ ਨਵਾਂ ਰੂਪ ਧਾਰ ਕਰਕੇ ਖੌਫ ਪੈਦਾ ਕਰ ਰਿਹਾ। ਹਰਮੰਦਰ ਸਾਹਿਬ ਨੂੰ ਬਰੂਦ ਨਾਲ ਢਾਉਣ ਦੀਆਂ ਗਿੱਦੜ ਭਬਕੀਆਂ ਨੂੰ ਇਸ ਸਿਲਸਿਲੇ ਦੀ ਕੜੀ ਵਜੋਂ ਲਿਆ ਜਾਣਾ ਚਾਹੀਦਾ ਹੈ। ਮੁਗਲ, ਅਫਗਾਨ ਧਾੜਵੀ ਲਲਕਾਰ ਕੇ ਇਸ ਭਗਤੀ ਤੇ ਸ਼ਕਤੀ ਦੇ ਅਸਥਾਨ ਨੂੰ ਮਲੀਆਮੇਟ ਕਰਨ ਦੀ ਗੁਸਤਾਖੀ ਕਰਦੇ ਸਨ। ਬਰਤਾਨੀਆ ਰਾਜ ਵੇਲੇ ਵੀ ਇਸ ਉੱਤੇ ਕਬਜ਼ਾ ਕਰਨ ਲਈ ਕੁਚਾਲਾਂ ਚੱਲੀਆਂ ਗਈਆਂ ਸਨ। ਸ਼ਕਤੀ ਨੂੰ ਖੰਡ-ਖੰਡ ਕਰਨ ਲਈ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ ਗਈ। ਇੱਕੀਵੀਂ ਸਦੀ ਵਿੱਚ ਆ ਕੇ ਵੀ ਅਜਿਹੀਆਂ ਸਾਜ਼ਿਸ਼ਾਂ ਡੀਪ ਸਟੇਟ ਦਾ ਹਿੱਸਾ ਬਣੀਆਂ ਹਨ। ਡੀਪ ਸਟੇਟ ਦਰਅਸਲ ਨਕਾਬਪੋਸ਼ ਸਾਜ਼ਿਸ਼ਾਂ ਦਾ ਇੱਕ ਮਜ਼ਬੂਤ ਤੰਤਰ ਹੁੰਦਾ ਹੈ, ਜੋ ਰਾਜ ਪਲਟਿਆਂ ਤੱਕ ਸਬੱਬ ਬਣ ਸਕਦਾ ਹੈ। ਸਾਜ਼ਿਸ਼ ਘਾੜੇ ਕੰਪਿਊਟਰ ਜਾਂ ਸਰਵਰ ਦਾ ਆਈਪੀ ਸਰਨਾਮਾ ਛੁਪਾ ਕੇ ਕਿਸੇ ਵੀ ਤਰ੍ਹਾਂ ਦੀ ਧੁੰਦ ਜਾਂ ਖੌਫ ਫੈਲਾ ਦਿੰਦੇ ਹਨ। ਖੁਫੀਆ ਤੰਤਰ ਨੂੰ ਵੀ ਅਜਿਹੇ ਅਨਸਰਾਂ ਦੀ ਨਿਸ਼ਾਨਦੇਹੀ ਕਰਨ ਲਈ ਵੱਡੀ ਮੁਸ਼ੱਕਤ ਕਰਨੀ ਪੈਂਦੀ ਹੈ। ਸਾਜ਼ਿਸ਼ ਘਾੜੇ ਜਾਲੀ ਸਰਨਾਮੇ ਬਣਾ ਕੇ ਪੋਸਟਾਂ ਪਾਉਂਦੇ ਹਨ ਅਤੇ ਫਿਰ ਆਪਣੇ ਉਪਕਰਨਾਂ ਤੋਂ ਆਈਪੀ ਉਡਾ ਦਿੰਦੇ ਹਨ। ਜੇ ਅਜਿਹਾ ਕਾਲਾ ਕਾਰਨਾਮਾ ਖੁਫੀਆ ਏਜੰਸੀਆਂ ਨੂੰ ਖੁਦ ਕਰਨ ਤਾਂ ਉਹਨਾਂ ਦੇ ਥਹੁ ਟਿਕਾਣੇ ਦਾ ਪਤਾ ਲਾਉਣਾ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ ਹੁੰਦੀ। ਅੱਜ ਕੱਲ੍ਹ ਵਿਦੇਸ਼ੀ ਸਾਫਟਵੇਅਰ ਅਜਿਹੇ ਆ ਗਏ ਹਨ ਕਿ ਉਹਨਾਂ ਉੱਤੇ ਕੀਤੀ ਜਾਲਸਾਜ਼ੀ ਕਿਸੇ ਦੀ ਵੀ ਪਕੜ ਵਿੱਚ ਨਹੀਂ ਆ ਸਕਦੀ। ਇਤਿਹਾਸ ਗਵਾਹ ਹੈ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਢਾਉਣ ਵਾਲੀਆਂ ਤਾਕਤਾਂ ਖੁਦ ਨੇਸਤੋ ਨਬੂਦ ਹੁੰਦੀਆਂ ਆਈਆਂ ਹਨ।
ਵਿਦੇਸ਼ੀ ਧਾੜਵੀਆਂ ਦੀ ਅਜਿਹੀ ਹਰ ਹਿਮਾਕਤ ਨੇ Shri Harmandir Sahib ਦੀ ਬੁਨਿਆਦ ਨੂੰ ਹੋਰ ਮਜ਼ਬੂਤ ਕੀਤਾ ਹੈ। ਸੰਨ ਸਤਾਰਾਂ ਸੌ ਸੈਂਤੀ ਤੋਂ ਲੈ ਕੇ ਸਤਾਰਾਂ ਸੌ ਚਾਲੀ ਤੱਕ ਲਾਹੌਰ ਦੇ ਨਾਜ਼ਮ ਮੀਰ ਮੰਨੂ ਨੇ ਸਿੱਖਾਂ ਦਾ ਸਰਵਨਾਸ਼ ਕਰਨ ਦਾ ਤਹੱਈਆ ਕੀਤਾ ਸੀ। ਇਸ ਤਹਿਤ ਉਸਨੇ ਸ਼੍ਰੀ ਦਰਬਾਰ ਸਾਹਿਬ ਦੀ ਇਮਾਰਤ ਨੂੰ ਤਬਾਹ ਕਰਨ ਦੀ ਗੁਸਤਾਖੀ ਵੀ ਕੀਤੀ ਸੀ। ਅਣਗਿਣਤ ਸਿੱਖ ਸੂਰਮਿਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਦਮਨਕਾਰੀ ਦੇ ਇਸ ਦੌਰ 'ਚ ਵੀ ਕੌਮ ਚੜ੍ਹਦੀ ਕਲਾ ਵਿੱਚ ਰਹੀ। ਪੰਜਾਬੀਆਂ ਦਾ ਅਖਾਣ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਨ ਸਵਾਏ ਹੋਏ, ਇਸ ਸਮੇਂ ਦੀ ਹੀ ਬਾਤ ਪਾਉਂਦਾ ਹੈ। ਅਫਗਾਨਿਸਤਾਨ ਦੇ ਹਾਕਮ ਅਹਿਮਦ ਸ਼ਾਹ ਦੁਰਾਨੀ ਅਬਦਾਲੀ ਨੇ ਵੀ ਹਿੰਦੁਸਤਾਨ ਦੀ ਤਕਸੀਮ ਤੋਂ ਦੋ ਸੌ ਸਾਲ ਪਹਿਲਾਂ ਬਰਾਸਤਾ ਪੰਜਾਬ ਕਈ ਹਮਲੇ ਕੀਤੇ ਸਨ। ਇੱਕ ਧਾੜੇ ਦੌਰਾਨ ਉਸਨੇ Shri Harmandir Sahib ਨੂੰ ਬਰੂਦ ਨਾਲ ਉਡਾ ਕੇ ਸਿੱਖਾਂ ਦੀ ਸ਼ਕਤੀ ਦੇ ਸੋਮੇ ਨੂੰ ਨਸ਼ਟ ਕਰਨ ਦੀ ਕਾਇਰਤਾ ਕੀਤੀ ਸੀ। ਦਿੱਲੀ ਨੂੰ ਫਤਿਹ ਕਰਕੇ ਜਦੋਂ ਵਾਪਸ ਅਫਗਾਨਿਸਤਾਨ ਨੂੰ ਜਾ ਰਿਹਾ ਸੀ ਤਾਂ ਘੋੜਿਆਂ ਦੀਆਂ ਕਾਠੀਆਂ ਉੱਤੇ ਸੌਣ ਵਾਲੇ ਸਿੰਘਾਂ ਨੇ ਘਾਤ ਲਾ ਕੇ ਉਸ ਉੱਤੇ ਕਈ ਹਮਲੇ ਕੀਤੇ। ਉਸ ਵੱਲੋਂ ਲੁੱਟੇ ਗਏ ਖਜ਼ਾਨੇ ਨੂੰ ਲੁੱਟ ਲਿਆ ਤੇ ਅਗਵਾ ਕੀਤੀਆਂ ਅਬਲਾ ਨਾਰੀਆਂ ਨੂੰ ਵੀ ਛੁਡਾ ਲਿਆ ਗਿਆ ਸੀ। ਅਬਦਾਲੀ ਨੇ ਇਸ ਤੋਂ ਚਿੜ ਕੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਹਲਫ ਲਿਆ ਸੀ। ਉਹ ਤਿਲਮਿਲਾ ਉੱਠਿਆ ਸੀ। ਦਿੱਲੀ ਦਾ ਲੰਮਾ ਪੰਧ ਮਾਰ ਕੇ ਆਏ ਲਸ਼ਕਰ ਨੂੰ ਲੁੱਟਣ ਵਾਲਿਆਂ ਖਿਲਾਫ ਉਸ ਨੇ ਜਹਾਦ ਛੇੜ ਦਿੱਤਾ। ਨਿਰਮਲੇ ਤੇ ਉਦਾਸੀ ਮਹੰਤਾਂ ਨੂੰ ਗੁਰਧਾਮਾਂ ਦੀ ਸੇਵਾ ਸੰਭਾਲ ਸੌਂਪ ਕੇ ਸਿੰਘਾਂ ਨੇ ਜੰਗਲਾਂ ਨੂੰ ਰਹਿਣ ਬਸੇਰਾ ਬਣਾ ਲਿਆ ਸੀ। ਹਰਮੰਦਰ ਸਾਹਿਬ ਨੂੰ ਢਾਉਣ ਤੋਂ ਬਾਅਦ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਭੰਗੀ ਸਰਦਾਰਾਂ ਤੇ ਹੋਰ ਮਿਸਲਦਾਰਾਂ ਨੇ Shri Harmandir Sahib ਨੂੰ ਮੁੜ ਤਮੀਰ ਕਰਨ ਦਾ ਬੀੜਾ ਚੁੱਕਿਆ। ਦਰਬਾਰ ਸਾਹਿਬ ਦੀ ਬੁਨਿਆਦ ਹੀ ਇੰਨੀ ਮਜ਼ਬੂਤ ਸੀ ਕਿ ਇਸ ਉੱਤੇ ਹੋਰ ਵੀ ਆਲੀਸ਼ਾਨ ਇਮਾਰਤ ਦਾ ਨਿਰਮਾਣ ਹੋ ਗਿਆ। ਇਸ ਕਾਰਜ ਵਿੱਚ ਸਿੱਖ ਸੰਗਤ ਨੇ ਪੂਰੇ ਜੋਸ਼ੋ ਖਰੋਸ਼ ਨਾਲ ਹਿੱਸਾ ਲਿਆ। ਕੁਕਨੂਸ ਨਿਆਈ ਸਿੰਘ ਆਪਣੀ ਰਾਖ ਚੋਂ ਫਿਰ ਪਰਵਾਜ਼ ਭਰ ਲੈਂਦੇ ਹਨ। ਵਿਰਸੇ ਅਤੇ ਵਿਰਾਸਤ ਉਹਨਾਂ ਦਾ ਮਾਰਗਦਰਸ਼ਨ ਕਰਦਾ ਹੈ। ਇਤਿਹਾਸ ਨੇ ਮੁੜ ਕਰਵਟ ਲਈ। ਉੱਨੀਵੀਂ ਸਦੀ 'ਚ ਸਿੱਖਾਂ ਲਈ ਸੁਨਹਿਰੀ ਦੌਰ ਸੀ। ਖਾਲਸਾ ਪੰਥ ਦੀ ਸ਼ਤਾਬਦੀ ਤੋਂ ਬਾਅਦ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਰਣਜੀਤ ਸਿੰਘ ਨੇ ਲਾਹੌਰ ਕਿਲ੍ਹੇ ਉੱਤੇ ਕੇਸਰੀ ਨਿਸ਼ਾਨ ਚੜ੍ਹਾ ਕੇ ਮਹਾਰਾਜਾ ਹੋਣ ਦਾ ਐਲਾਨ ਕਰ ਦਿੱਤਾ ਸੀ। ਇਸ ਤੋਂ ਪਹਿਲਾਂ ਉਸਨੇ ਯਮਨ ਸ਼ਾਹ ਦੁਰਾਨੀ ਨੂੰ ਕਿਹਾ ਸੀ ਕਿ ਓਏ ਅਬਦਾਲੀ ਦੇ ਪੋਤਿਆ, ਚੜ੍ਹਤ ਸਰਦਾਰ ਸਿੰਘ ਦਾ ਪੋਤਾ ਤੈਨੂੰ ਲਲਕਾਰ ਰਿਹਾ, ਮੇਰੀ ਕਿਰਪਾਨ ਤੇਰੇ ਖੂਨ ਦੀ ਪਿਆਸੀ ਹੈ।
ਸ਼ੇਰੇ ਪੰਜਾਬ ਦੀ ਭਬਕ ਸੁਣ ਕੇ ਜਮਨ ਸ਼ਾਹ ਅਫਗਾਨਿਸਤਾਨ ਦੌੜ ਗਿਆ ਸੀ। ਇਸ ਸੁਨਹਿਰੀ ਦੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸ਼੍ਰੀ ਦਰਬਾਰ ਸਾਹਿਬ ਦੀਆਂ ਕੰਧਾਂ ਅਤੇ ਗੁੰਬਦਾਂ ਨੂੰ ਸੋਨੇ ਨਾਲ ਮੜ੍ਹਾ ਦਿੱਤਾ ਸੀ। ਫਿਰ ਬ੍ਰਿਟਿਸ਼ ਅਫਸਰਾਂ ਨੇ ਇਸੇ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਗੋਲਡਨ ਟੈਂਪਲ ਅਤੇ ਭਾਰਤ ਵਾਸੀਆਂ ਨੇ ਸਵਰਨ ਮੰਦਰ ਕਹਿਣਾ ਸ਼ੁਰੂ ਕਰ ਦਿੱਤਾ ਸੀ। ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਨੇ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਕੋਲੋਂ ਇੰਨੀ ਮਜ਼ਬੂਤ ਸੰਗ ਬੁਨਿਆਦ ਰਖਵਾਈ, ਜਿਸ ਨੂੰ ਕੋਈ ਵੀ ਹਮਲਾਵਰ ਪੁੱਟ ਨਹੀਂ ਸਕਿਆ। ਲੰਮੇ ਅਰਸੇ ਬਾਅਦ ਸਿੱਖਾਂ ਦੇ ਸਭ ਤੋਂ ਮੁਕੱਦਸ ਅਸਥਾਨ ਤੇ ਫਿਰ ਦੋਖੀਆਂ ਦੀ ਅੱਖ ਹੈ। ਸ਼੍ਰੀ ਦਰਬਾਰ ਸਾਹਿਬ ਵਿਖੇ ਨਿਤ ਦਿਹਾੜੀ ਲੱਖਾਂ ਲੋਕ ਨਤਮਸਤਕ ਹੁੰਦੇ ਹਨ ਤੇ ਅਣਗਿਣਤ ਸੰਗਤ ਸ਼੍ਰੀ ਗੁਰੂ ਰਾਮਦਾਸ ਲੰਗਰ ਹਾਲ ਵਿੱਚ ਪ੍ਰਸ਼ਾਦਾ ਛਕਦੀ ਹੈ। ਸੰਗਤ ਤੇ ਪੰਗਤ 'ਚ ਜਾਤ ਪਾਤ ਤੇ ਊਚ ਨੀਚ ਮਨਫੀ ਹੋ ਜਾਂਦੀ ਹੈ। ਅਜਿਹੇ ਅਸਥਾਨ ਬਾਰੇ ਮੰਦ ਭਾਵਨਾ ਰੱਖਣੀ ਸਮਝ ਤੋਂ ਬਾਹਰ ਹੈ। ਸ਼ਰਾਰਤੀ ਅਨਸਰਾਂ ਨੂੰ ਬੇਨਕਾਬ ਕਰਨ ਦੀ ਲੋੜ ਹੈ। Shri Harmandir Sahib ਨੂੰ ਆਰਡੀਐਕਸ ਨਾਲ ਉਡਾਉਣ ਦੀ ਧਮਕੀ ਦੇਣ ਦੇ ਮਾਮਲੇ ਵਿੱਚ ਪੁਲਿਸ ਨੇ ਫਰੀਦਾਬਾਦ ਹਰਿਆਣਾ ਤੋਂ ਇੱਕ ਸੌਫਟ ਇੰਜੀਨੀਅਰ ਸ਼ੁਭਮ ਦੁਬੇ ਨੂੰ ਹਿਰਾਸਤ ਵਿੱਚ ਲਿਆ, ਜਿਸ ਨੇ ਜਾਂਚ ਦੌਰਾਨ ਕੁਝ ਹੋਰ ਮੁਲਜ਼ਮਾਂ ਦਾ ਖੁਲਾਸਾ ਕੀਤਾ ਹੈ। ਇਸ ਦੇ ਬਾਵਜੂਦ ਧਮਕੀਆਂ ਦਾ ਸਿਲਸਿਲਾ ਹਾਲੇ ਵੀ ਜਾਰੀ ਹੈ। ਸਪਸ਼ਟ ਹੈ ਕਿ ਸਾਜ਼ਿਸ਼ ਡੂੰਘੇਰੀ ਹੈ। ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਨੂੰ ਲੈਬੋਰਟਰੀ ਵਾਂਗ ਲਿਆ ਜਾ ਰਿਹਾ ਹੈ। ਪਾਣੀਆਂ ਦੀ ਡੂੰਘਾਈ ਨਾਪੀ ਜਾਂਦੀ ਹੈ। ਪਾਣੀ ਜੇ ਉਬਾਲਾ ਮਾਰ ਜਾਵੇ ਤਾਂ ਕੁਝ ਦੇਰ ਸ਼ਾਂਤ ਰਹਿਣ ਨੂੰ ਵੀ ਤਰਜੀਹ ਦਿੱਤੀ ਜਾਂਦੀ ਹੈ। ਗੁਰੂ ਦੇ ਚੱਕ ਵਿੱਚ ਗੇ ਪਰੇਡ ਕਰਾਉਣ ਦਾ ਵੀ ਐਲਾਨ ਵੀ ਇਸੇ ਤੇਜ਼ਾਬੀ ਤਜਰਬੇ ਦਾ ਹਿੱਸਾ ਸੀ। ਵੱਡੇ ਪੱਧਰ ਉੱਤੇ ਹੋਏ ਵਿਰੋਧ ਤੋਂ ਬਾਅਦ ਪ੍ਰਸਤਾਵਿਤ ਗੇ ਪਰੇਡ ਮਨਸੂਖ ਕਰ ਦਿੱਤੀ ਗਈ ਸੀ। ਇੱਕ ਹੋਰ ਵਾਰਦਾਤ ਵਿੱਚ ਇੱਕ ਨੌਜਵਾਨ ਲੜਕਾ ਸੱਚਖੰਡ ਵਿਖੇ ਜੰਗਲਾ ਟੱਪ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਧਾਇਆ ਸੀ। ਸੰਗਤ ਨੇ ਗੁੱਸੇ ਵਿੱਚ ਆ ਕੇ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਸੀ। ਇਹ ਤਾਲਿਬਾਨੀ ਇਨਸਾਫ ਸੀ। ਉਸ ਨੂੰ ਫੜ ਕੇ ਚੰਗੀ ਤਰ੍ਹਾਂ ਪੁੱਛਗਿੱਛ ਹੁੰਦੀ ਤਾਂ ਸ਼ਰਾਰਤੀ ਅਨਸਰਾਂ ਨੇ ਕਈ ਰਾਜ਼ ਖੋਲ੍ਹ ਦੇਣੇ ਸਨ। ਕਈਆਂ ਨੇ ਬੇਨਕਾਬ ਹੋ ਜਾਣਾ ਸੀ। ਸਾਜ਼ਿਸ਼ ਘਾੜਿਆਂ ਨੇ ਸੰਗਤ ਦਾ ਗੁੱਸਾ ਭਾਂਪ ਕੇ ਨਵੀਆਂ ਤਰਕੀਬਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਨ੍ਹਾਂ ਵਿੱਚ ਈਮੇਲ ਰਾਹੀਂ Shri Harmandir Sahib ਨੂੰ ਉਡਾਉਣ ਦੀਆਂ ਧਮਕੀਆਂ ਵੀ ਸ਼ਾਮਲ ਹਨ। ਡੀਪ ਸਟੇਟ ਦੀ ਇਹ ਨਵੀਂ ਖੇਡ ਅੱਗ ਨਾਲ ਖੇਡਣ ਦੇ ਬਰਾਬਰ ਹੈ। Shri Harmandir Sahib ਇਕੱਲੇ ਸਿੱਖਾਂ ਦਾ ਹੀ ਨਹੀਂ, ਬਲਕਿ ਕੁੱਲ ਲੁਕਾਈ ਦੀ ਆਸਥਾ ਦਾ ਕੇਂਦਰ ਵੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਕੱਲੇ ਛੇ ਗੁਰੂ ਸਾਹਿਬਾਨ ਦੀ ਹੀ ਨਹੀਂ, ਸਗੋਂ ਬਾਬਾ ਫਰੀਦ ਵਰਗੇ ਸੂਫੀ ਸੰਤ ਸਣੇ ਹੋਰ ਬਾਣੀਕਾਰਾਂ ਦੀ ਵੀ ਬਾਣੀ ਦਰਜ ਹੈ। ਰੱਬ ਦੇ ਘਰ ਬਾਰੇ ਅਜਿਹੀਆਂ ਸਾਜ਼ਿਸ਼ਾਂ ਘੜਨ ਵਾਲਿਆਂ ਨੂੰ ਰੱਬ ਕਦੇ ਵੀ ਨਹੀਂ ਬਖਸ਼ਦਾ। ਇਹ ਸੰਪਾਦਕੀ ਪੰਜਾਬੀ ਜਾਗਰਣ ਦੇ ਸੰਪਾਦਕ ਵਰਿੰਦਰ ਵਾਲੀਆ ਹੋਣਾਂ ਨੇ ਲਿਖੀ ਹੈ, ਜਿਹੜਾ ਸਾਨੂੰ ਮਹਿਸੂਸ ਹੋਇਆ ਹੈ ਕਿ ਸਾਡੇ ਨਾਲ ਜੁੜੇ ਸਰੋਤਿਆਂ ਤੱਕ ਇਹ ਸੰਪਾਦਕੀ ਜਾਣੀ ਚਾਹੀਦੀ ਹੈ। ਇਸੇ ਕਰਕੇ ਵਰਿੰਦਰ ਵਾਲੀਆ ਜੀ ਵੱਲੋਂ ਲਿਖੇ ਗਏ ਸੰਪਾਦਕੀ ਲੇਖ ਨੂੰ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਇਸ ਲੇਖ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।